ਆਸਾ ਮਹੱਲਾ ਪੰਜਵਾਂ। ਉਦਮ ਕਰਤ ਹੋਵੇ ਮਨ ਨਿਰਮਲ। ਉਦਮ ਕਰਤ ਹੋਵੇ ਮਨ ਨਿਰਮਲ, ਨਾਚੇ ਆਪ ਨਿਵਾਰੇ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਕੀ ਕਰੇ ਆਪਣਾ ਜੀਵਨ ਸਫਲਾ ਕਰਨ ਵਾਸਤੇ? ਉਦਮ ਕਰਤ ਹੋਵੇ ਮਨ ਨਿਰਮਲ, ਉਦਮ ਕਰੇ ਸੇਵਾ ਸਿਮਰਨ ਵਾਸਤੇ, ਦਾਨ ਪੁੰਨ ਨੇਮ ਭਜਨ ਵਾਸਤੇ। ਨਾਚੇ ਆਪ ਨਿਵਾਰੇ, ਆਪਣਾ ਆਪ ਦਾ ਹੰਕਾਰ ਛੱਡ ਕੇ ਪਰਮਾਤਮਾ ਦੀ ਉਸਤਤ ਕਰਦਾ ਹੋਇਆ ਨੱਚੇ, ਖੁਸ਼ੀ ਦੇ ਵਿੱਚ ਉਸ ਪਰਮਾਤਮਾ ਦੇ ਆਨੰਦ ਵਿੱਚ ਨਾਚ ਕਰੇ, ਕਿਉਂਕਿ ਜਦੋਂ ਮਨ ਆਨੰਦ ਹੁੰਦਾ ਹੈ ਤੇ ਜੀਵ ਨੱਚਦੇ ਨੇ। ਇਸ ਤਰ੍ਹਾਂ ਕਹਿੰਦੇ ਨੇ ਉਦਮ ਕਰਤ ਹੋਵੇ ਮਨ ਨਿਰਮਲ। ਪਰਮੇਸ਼ਰ ਦੇ ਮਾਰਗ ਚੱਲਣ ਦਾ ਉਦਮ ਹੋਣਾ ਚਾਹੀਦਾ, ਮਨ ਚਾਅ ਹੋਣਾ ਚਾਹੀਦਾ ਸੇਵਾ ਦਾ, ਸਿਮਰਨ ਦਾ, ਦਾਨ ਦਾ, ਨੇਮ ਦਾ, ਭਜਨ ਦਾ, ਪਾਠ ਦਾ। ਤੇ ਜੇ ਉਦਮ ਕਰੇਗਾ ਮਨ ਨਿਰਮਲ ਹੋ ਜਾਏਗਾ, ਫਿਰ ਹੰਕਾਰ ਦੂਰ ਕਰੇਗਾ ਤੇ ਫਿਰ ਪਰਮੇਸ਼ਰ ਦੀ ਯਾਦ ਵਿੱਚ ਨੱਚੇਗਾ। ਫਿਰ ਪੰਜ ਜਨਾ ਲੈ ਵਸਕਤ ਰਾਖੇ, ਮਨ ਮੇ ਏਕਮਕਾਰੇ। ਪੰਜ ਜਿਹੜੇ ਨੇ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹਨਾਂ ਨੂੰ ਵਸ ਕਰ ਲਵੇ, ਵਸ ਕਰਕੇ ਰੱਖੇ। ਮਨ ਮੇ ਏਕਮਕਾਰ, ਉਹ ਮਨ 'ਚ ਕੀ ਰੱਖਣਾ? ਏਕਮਕਾਰ, ਉਸ ਅਕਾਲ ਪੁਰਖ ਦਾ ਨਾਮ। ਤੇਰਾ ਜਨ ਨਿਰਤ ਕਰੇ ਗੁਣ ਗਾਵੇ। ਹੇ ਮਹਾਰਾਜ, ਆਪ ਦਾ ਸੇਵਕ, ਆਪ ਦਾ ਦਾਸ ਕੀ ਕਰਦਾ ਹੈ? ਆਪ ਦੇ ਗੁਣ ਗਾਇਨ ਕਰਦਾ ਹੈ, ਨਿਰਤ ਕਰਦਾ ਹੈ। ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੇ। ਜਦੋਂ ਫਿਰ ਇਸ ਤਰ੍ਹਾਂ ਸਿਮਰਨ 'ਚ ਬੈਠਦਾ, ਫਿਰ ਇਹਦੇ ਅੰਦਰ ਹੀ ਪੰਜ ਸ਼ਬਦ ਅਨਾਹਦ ਸ਼ਬਦ ਗੂੰਜਣ ਲੱਗ ਪੈਂਦੇ ਨੇ। ਅਨਹਦ ਸ਼ਬਦ, ਤਤ ਵਿਦ ਘਨ ਨਾਦ ਸੰਖ, ਇਹ ਸ਼ਬਦ ਉਹਦੇ ਅੰਦਰ ਗੂੰਜਦੇ ਨੇ ਜਦੋਂ ਸਿਮਰਨ ਕਰਦਾ। ਰਹਾਉ। ਪ੍ਰਥਮੇ ਮਨ ਪਰਬੋਧੇ ਆਪਣਾ, ਪਾਛੇ ਅਵਰ ਜਾਵੇ। ਪਹਿਲੇ ਆਪਣੇ ਆਪ ਨੂੰ ਉਸ ਮਾਰਗ ਤੇ ਚੱਲਣ ਦਾ ਆਨੰਦ ਲਵੇ, ਨੂੰ ਆਪਣੇ ਆਪ ਦਾ ਆਨੰਦ ਆਉਣਾ ਚਾਹੀਦਾ। ਫਿਰ ਹੋਰਾਂ ਨੂੰ ਰਿਝਾਵੇ, ਹੋਰਾਂ ਨੂੰ ਵੀ ਕਿ ਤੁਸੀਂ ਵੀ ਆਨੰਦ ਲਓ, ਬੈਠੋ ਸਿਮਰਨ ਕਰੋ, ਤੁਸੀਂ ਵੀ ਆਨੰਦ ਲਓ। ਪਰ ਪਹਿਲੇ ਆਪ ਆਨੰਦ ਲਵੇ। ਪ੍ਰਥਮੇ ਮਨ ਪ੍ਰਬੋਧੇ ਆਪਣਾ, ਆਪਣੇ ਮਨ ਨੂੰ ਪਹਿਲੇ ਸਮਝਾਏ ਕਿ ਪਰਮੇਸ਼ਰ ਦੀ ਸ਼ਰਨ 'ਚ ਬੈਠਾਂਗੇ ਆਨੰਦ ਮਿਲੇਗਾ। ਪਾਛੇ ਅਵਰ ਜਾਵੇ, ਫਿਰ ਦੂਸਰੇ ਨੂੰ ਰਿਝਾਵੇ, ਇਸ ਪਾਸੇ ਲਗਾਵੇ। ਰਾਮ ਨਾਮ ਜਪ ਹਿਰਦੇ ਜਾਪੇ, ਮੁਖ ਤੇ ਸਗਲ ਸੁਨਾਵੇ। ਰਾਮ ਨਾਮ ਜਿਹੜਾ ਪਰਮੇਸ਼ਰ ਦਾ ਨਾਮ ਜਪ ਹਿਰਦੇ ਜਾਪੇ, ਹਿਰਦੇ 'ਚ ਉਸ ਦਾ ਜਾਪ ਕਰੇ ਰਾਮ ਨਾਮ ਦਾ। ਮੁਖ ਤੇ ਸਗਲ ਸੁਨਾਵੇ, ਫਿਰ ਮੁਖ ਤੋਂ ਸਾਰਿਆਂ ਨੂੰ ਸੁਣਾਵੇ। ਹਿਰਦੇ 'ਚ ਜਪੇ ਔਰ ਬਾਅਦ 'ਚ ਫਿਰ ਸਭ ਨੂੰ ਸੁਣਾਵੇ। ਕਰ ਸੰਗਤ ਸਾਧੂ ਚਰਨ ਪਖਾਰੇ, ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂਰ ਤਨ ਲਾਵੇ। ਸੰਗਤ ਕਰੇ ਸਾਧੂਆਂ ਦੀ, ਚਰਨ ਪਖਾਰੇ ਸੰਤ ਉਧਾਰ, ਸੰਤਾਂ ਦੀ ਚਰਨ ਧੂੜ ਤਨ ਤੇ ਲਗਾਵੇ ਔਰ ਸਾਧੂਆਂ ਦੇ ਚਰਨ ਧੂੜ ਚਰਨ ਦੀ ਚਰਨਾਮਤ ਲਵੇ, ਸੰਤਾਂ ਦੇ ਚਰਨ ਧੋਵੇ। ਇੱਕ ਮਹਾਤਮਾ ਜੀ ਦਾ ਆਸ਼ਰਮ 'ਚ ਬੜੇ ਸਾਰੇ ਵਿਦਿਆਰਥੀ ਰਹਿੰਦੇ ਸਨ। ਜਦੋਂ ਉਹਨਾਂ ਦਾ ਵਿੱਦਿਆ ਦਾ ਸਮਾਂ ਪੂਰਨ ਹੋਇਆ, ਸਾਰੇ ਹੁਣ ਛੁੱਟੀ ਲੈ ਕੇ ਜਾ ਰਹੇ ਨੇ, ਬਾਰਾਂ ਸਾਲ ਪੜ੍ਹ ਕੇ ਜਾ ਰਹੇ ਨੇ। ਇਹ ਬੜਾ ਹੀ ਸ਼ਰਧਾਲੂ ਪ੍ਰੇਮੀ ਸੀ ਸੰਤਾਂ ਦਾ। ਕੋਲ ਬੈਠਾ ਕਹਿੰਦਾ, ਮਹਾਰਾਜ ਮੇਰੀ ਇੱਛਾ ਤਾਂ ਪ੍ਰਭੂ ਦਰਸ਼ਨ ਦੀ ਹੈ, ਕਿਸ ਤਰ੍ਹਾਂ ਦਰਸ਼ਨ ਹੋਣਗੇ? ਮਹਾਤਮਾ ਕਹਿੰਦੇ ਪ੍ਰਭੂ ਪ੍ਰਸੰਨ ਹੋ ਜਾਣ ਤਾਂ ਦਰਸ਼ਨ ਦਿੰਦੇ ਨੇ। ਵੀ ਉਹਨਾਂ ਨੂੰ ਪ੍ਰਸੰਨ ਕਰਨ ਦਾ ਤਰੀਕਾ ਕੀ ਹੈ? ਪ੍ਰਭੂ ਨੂੰ ਪ੍ਰਸੰਨ ਕਰਨ ਦਾ ਤਰੀਕਾ ਸੇਵਾ ਕਰੋ, ਸਿਮਰਨ ਕਰੋ, ਨਿਸ਼ਕਾਮ ਭਾਵ ਦੇ ਨਾਲ। ਸੇਵਾ ਕਰਤ ਹੋਤ ਨਹੀਂ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹਨੂੰ ਪ੍ਰਭੂ ਪਰਮਾਤਮਾ ਪ੍ਰਾਪਤ ਹੋ ਜਾਂਦੇ ਨੇ। ਫਿਰ ਜਲਦੀ ਕਿੱਦਾਂ ਦਰਸ਼ਨ ਹੋ ਸਕਦੇ ਨੇ? ਕਿਉਂਕਿ ਇਹ ਤਾਂ ਫਿਰ ਸਮਾਂ ਲੱਗੇਗਾ। ਜਦੋਂ ਤੱਕ ਅਸੀਂ ਨਿਸ਼ਕਾਮ ਭਾਵ ਨਾਲ ਸੇਵਾ ਕਰਾਂਗੇ, ਪ੍ਰਭੂ ਕਦੋਂ ਪ੍ਰਸੰਨ ਹੋਵੇ? ਕਈ ਜਨਮ ਲੱਗ ਜਾਂਦੇ ਨੇ। ਪਰ ਕੋਈ ਐਸਾ ਤਰੀਕਾ ਹੋਏ, ਸਰਲ ਤਰੀਕਾ, ਜਲਦੀ ਨਾਲ ਦਰਸ਼ਨ ਹੋ ਜਾਣ, ਐਸਾ ਤਰੀਕਾ ਦੱਸੋ। ਮਹਾਤਮਾ ਕਹਿਣਗੇ ਐਸਾ ਤਰੀਕਾ ਹੈ, ਸਾਧੂਆਂ ਦੀ ਸੇਵਾ ਕਰੋ।
ਸਾਧੂਆਂ ਦੀ ਸੇਵਾ ਕਿਸ ਤਰ੍ਹਾਂ ਦੀ ਕੀਤੀ ਜਾਵੇ? ਕਈ ਪ੍ਰਕਾਰ ਦੀ ਸੇਵਾ ਹੁੰਦੀ। ਕੋਈ ਸਾਧੂ ਨੂੰ ਵਸਤਰ ਦੇ ਦਿਓ, ਕੋਈ ਯਾਤਰਾ ਜਾ ਰਿਹਾ ਉਹਨੂੰ ਜੁੱਤੀ ਦੇ ਦਿਓ, ਕੋਈ ਉਹਨੂੰ ਬਰਤਨ ਚਾਹੀਦਾ ਭਾਂਡਾ, ਕੋਈ ਗੜਵਾ ਦੇ ਦਿਓ ਜਾਂ ਹੋਰ ਕੁਛ। ਹੋਰ ਕਹਿੰਦੇ ਸਾਧੂ ਦੇ ਚਰਨਾਂ ਦੀ ਸੇਵਾ ਕਰ, ਚਰਨ ਉਹਨਾਂ ਦੇ ਧੋਵੋ ਔਰ ਉਹਨਾਂ ਨੂੰ ਭੋਜਨ ਕਰਾਓ, ਮੁੱਠੀ ਚਾਪੀ ਕਰਾਓ, ਇਸ ਨਾਲ ਜਲਦੀ ਦਰਸ਼ਨ ਹੋਣਗੇ। ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂਰ ਤਨ ਲਾਵੇ। ਇਸ ਤਰ੍ਹਾਂ ਦੇ ਨਾਲ ਮਨ ਚ ਨਿਸ਼ਚਾ ਕਰ ਲਿਆ ਉਸਨੇ ਵੀ ਇਸ ਤਰੀਕੇ ਨਾਲ ਜਲਦੀ ਦਰਸ਼ਨ ਹੋਣਗੇ। ਜੇ ਜਲਦੀ ਦਰਸ਼ਨ ਕਰਨ ਦੀ ਇੱਛਾ ਹੈ ਤਾਂ ਇਸ ਤਰ੍ਹਾਂ ਕਰੋ, ਸਾਧੂਆਂ ਦਾ ਸੰਗ ਕਰੋ, ਜਦੋਂ ਆਉਣ ਉਹਨਾਂ ਦੇ ਚਰਨ ਧੋਵੋ, ਮੁੱਠੀ ਚਾਪੀ ਕਰੋ, ਉਹਨਾਂ ਨੂੰ ਭੋਜਨ ਕਰਾਓ, ਉਹਨਾਂ ਦੀ ਚਰਨ ਧੂੜ ਲੈ ਕੇ ਆਪਣੇ ਸਰੀਰ ਤੇ ਲਗਾਓ ਛੇਤੀ ਦਰਸ਼ਨ ਵਾਸਤੇ। ਇਹ ਮਨ 'ਚ ਪੱਕਾ ਨਿਸ਼ਚਾ ਕੀਤਾ। ਚਲੇ ਗਏ ਇੱਕ ਸਥਾਨ ਤੇ, ਦੇਖਿਆ ਬੜੀ ਸੁੰਦਰ ਜਗ੍ਹਾ ਤੇ ਕੁਟੀਆ ਪਾ ਲਈ ਤੇ ਰੋਜ਼ ਜਾਂਦੇ ਨੇ ਬਦੁਕੜੀ ਵਾਸਤੇ, ਮੰਗ ਕੇ ਲਿਆਉਂਦੇ ਨੇ ਭੋਜਨ ਤੇ ਉਡੀਕਦੇ ਨੇ ਕੋਈ ਸਾਧੂ ਸੰਤ ਆ ਜਾਏ, ਉਹਨੂੰ ਭੋਜਨ ਕਰਾ ਕੇ ਜੋ ਬਚੇ ਆਪ ਖਾਣਾ। ਉਹਦੇ ਸੰਤਾਂ ਦੀ ਸੇਵਾ ਹੋਣ ਲੱਗੀ, ਆਸਤੇ ਆਸਤੇ ਸਾਧੂ ਵਧ ਗਏ, ਸਾਧੂ ਆਣੇ ਲੱਗ ਪਏ ਵੀ ਉੱਥੇ ਸੇਵਾ ਕਰਦਾ ਵਾ ਉਹ ਸਾਧੂ। ਰਸਤਾ ਸੀ ਉਹਦੇ ਤੀਰਥ ਨੂੰ ਜਾਂਦੀ ਸੀ ਦੁਨੀਆ ਉੱਧਰੋਂ, ਤੇ ਫਿਰ ਜਿਹਨੇ ਵੀ ਜਾਣਾ ਆਉਣਾ ਉਹਨਾਂ ਨੂੰ ਜ਼ਰੂਰ ਭੋਜਨ ਕਰਾ ਦੇਣਾ। ਆਸੇ ਇੱਥੇ ਦੇ ਜਿਹੜੇ ਵਸਨੀਕ ਸਨ, ਦੇਖਿਆ ਬੜਾ ਹੀ ਸ਼ਰਧਾ ਭਾਵਨਾ ਵਾਲਾ ਸਾਧੂ ਹੈ, ਸੰਤੋਸ਼ੀ ਬੜਾ ਹੈ। ਜੀ ਚਾਰ ਪ੍ਰਸ਼ਾਦੇ ਦੇ ਦੇ ਤੇ ਦੋ ਦੂਜੇ ਸੰਤਾਂ ਨੂੰ ਦੇ ਕੇ ਦੋ ਹੀ ਖਾਂਦਾ ਉਹ। ਉਹ ਜ਼ਿਆਦਾ ਉੱਥੇ ਭੋਜਨ ਭੇਜਣ ਲੱਗ ਪਏ। ਹੁਣ ਮੰਗਣ ਦੀ ਲੋੜ ਨਹੀਂ, ਆਪ ਹੀ ਉੱਥੇ ਦੇ ਪਰਿਵਾਰ ਉਹਦੇ ਭੋਜਨ ਦੇ ਜਾਂਦੇ ਸਮੇਤ ਸਾਧੂ ਸੰਤ ਆਉਂਦੇ ਰਹਿੰਦੇ ਨੇ ਤੇ ਇਹ ਸਾਧੂ ਉਹਨਾਂ ਨੂੰ ਭੋਜਨ ਕਰਾਉਂਦਾ ਰਹਿੰਦਾ। ਤੇ ਉਸ ਤਰ੍ਹਾਂ ਦੇ ਨਾਲ ਹੁਣ ਕਾਫੀ ਸੰਤ ਆਉਣ ਲੱਗ ਪਏ। ਹੁਣ ਕਈ ਰਹਿਣ ਲੱਗੇ, ਫਿਰ ਰਹਿਣ ਵਾਸਤੇ ਉਹਦੇ ਲੋਕਾਂ ਨੇ ਜਗ੍ਹਾ ਬਣਾ ਦਿੱਤੀ ਵੀ ਸਾਧੂ ਇੱਥੇ ਰਾਤ ਰਹਿਣਗੇ ਵੀ। ਉਹ ਰਹਿਣ ਦਾ ਵੀ ਇੰਤਜ਼ਾਮ ਹੋ ਗਿਆ ਤਾਂ ਕੋਈ ਉੱਥੇ ਦੇ ਲੋਕ ਸੇਵਕ ਬਣ ਗਏ, ਕੁਛ ਉਹਦੇ ਰਹਿਣ ਵਾਲੇ ਉਹ ਸੇਵਕ ਪੱਕੇ ਹੀ ਉਹਨਾਂ ਨੂੰ ਸੰਤਾਂ ਕੋਲ ਹੀ ਰਹਿਣ ਲੱਗ ਪਏ। ਕੋਈ ਹੁਣ ਚਾਲੀ ਦਿਨ ਰਹਿੰਦੇ ਨੇ, ਕੋਈ ਸਵਾ ਸਾਲ ਰਹਿੰਦਾ, ਕਈ ਇੱਕ ਦੋ ਪੱਕੇ ਹੀ ਰਹਿਣ ਲੱਗ ਪਏ। ਕਾਫੀ ਰੌਣਕ ਹੋਣ ਲੱਗ ਪਈ। ਹੁਣ ਉਹ ਆਪ ਸਾਧੂਆਂ ਦੇ ਜਦੋਂ ਆਉਂਦੇ ਸਨ ਉਹਨਾਂ ਦੇ ਚਰਨ ਧੋਣੇ, ਉਹ ਚਰਨ ਅੰਮ੍ਰਿਤ ਪੀਣਾ ਉਹਨਾਂ ਨੇ, ਫਿਰ ਬੜੇ ਪ੍ਰੇਮ ਨਾਲ ਬਿਠਾਉਣਾ ਔਰ ਭੋਜਨ ਕਰਾਉਣਾ, ਆਪ ਆਪ ਉਹਨਾਂ ਦੇ ਜੂਠੇ ਭਾਂਡੇ ਧੋਣੇ ਸਾਹਮਣੇ, ਬੜੇ ਪ੍ਰੇਮ ਨਾਲ ਸੇਵਾ ਕਰਦੇ। ਹੁਣ ਸਾਧੂ ਸੰਤ ਬਹੁਤ ਆਉਣ ਲੱਗ ਪਏ ਤੇ ਉਹ ਇੰਤਜ਼ਾਮ ਪ੍ਰਬੰਧ 'ਚ ਉਹਨਾਂ ਨੂੰ ਇੰਨਾ ਹੁਣ ਟਾਈਮ ਹੀ ਨਾ ਲੱਗੇ।
ਤੇ ਉਹਨਾਂ ਨੇ ਸੇਵਕ ਨੂੰ ਕਿਹਾ ਵੀ ਸਭ ਸੰਤਾਂ ਦੇ ਚਰਨ ਧੋ ਕੇ ਘੜੇ 'ਚੋਂ ਅੰਮ੍ਰਿਤ ਲੈ ਕੇ ਸਾਡੇ ਕਮਰੇ 'ਚ ਰੱਖਣਾ। ਉਹਨਾਂ ਸੋਹਣਾ ਦਾ ਕਮਰੇ 'ਚ ਸਜਾ ਦਿੱਤਾ ਕੁੰਭ, ਤੇ ਰੋਜ਼ ਜਿਹਨੇ ਵੀ ਸਾਧੂ ਆਉਣ ਉਹਨਾਂ ਦੇ ਚਰਨ ਧੋ ਕੇ ਸਭ ਤੋਂ ਪਹਿਲੇ ਉਹ ਘੜਾ ਉਹਨਾਂ ਦੇ ਕਮਰੇ 'ਚ ਪਹੁੰਚਾ ਦਿੱਤਾ ਜਾਂਦਾ ਸੀ। ਤੇ ਉਹ ਫਿਰ ਉਹਨਾਂ ਨੇ ਘੜੇ ਦੀ ਪਰਿਕਰਮਾ ਕਰਨੀ, ਡੰਡੌਤ ਪ੍ਰਣਾਮ ਕਰਨੀ, ਫਿਰ ਉਹ ਚਰਨਾਮ੍ਰਿਤ ਪੀ ਲੈਣਾ। ਇਹ ਰੋਜ਼ ਦਾ ਨਿੱਤ ਦਾ ਉਹਨਾਂ ਦਾ ਕੰਮ। ਜਦੋਂ ਜਲ ਪੀਣਾ ਉਹਨਾਂ ਨੇ ਉਹ ਅੰਮ੍ਰਿਤ ਹੀ ਪੀਣਾ, ਚਰਨਾਮ੍ਰਿਤ ਅੰਮ੍ਰਿਤ, ਸੰਤਾਂ ਮਹਾਤਮਾ ਦਾ ਚਰਨਾਮ੍ਰਿਤ। ਬੜਾ ਚਿਰ ਹੋ ਗਿਆ ਇਸ ਤਰ੍ਹਾਂ ਸੇਵਾ ਕਰਦੇ ਨੂੰ। ਸਾਧੂ ਸੰਤ ਵੀ ਹੁਣ ਬਹੁਤ ਆਉਣ ਲੱਗੇ, ਰੌਣਕ ਲੈਣ ਲੱਗ ਪਈ ਉੱਥੇ, ਸੰਗਤ ਵੀ ਬਹੁਤ ਆਉਂਦੀ ਹੁਣ। ਉਹ ਚੇਲੇ ਖਾਸ ਨੂੰ ਹੁਕਮ ਹੈ ਵੀ ਸਾਰੇ ਸੰਤਾਂ ਦੇ ਚਰਨ ਧੋ ਕੇ ਜਲ ਸਾਡੇ ਕੋਲ ਲੈ ਕੇ ਆਉਣਾ। ਇੱਕ ਦਿਨ ਇੱਕ ਸੰਤਾਂ ਦੀ ਟੋਲੀ ਆਈ, ਉਹਨਾਂ ਦੇ ਚਰਨ ਧੋਤੇ ਗਏ, ਚਰਨਾਮ੍ਰਿਤ ਲੈ ਕੇ ਉਹ ਸੰਤਾਂ ਨੂੰ ਦੇਣ ਚਲੇ ਗਿਆ। ਸੰਤ ਆਪਣੇ ਧਿਆਨ 'ਚ ਬੈਠੇ ਸੀ। ਉੱਠੇ ਜਦੋਂ ਤੋ ਪਰਿਕਰਮਾ ਕੀਤੀ ਕੁੰਭ ਦੀ ਔਰ ਫਿਰ ਡੰਡੌਤ ਕਰਕੇ ਚਰਨਾਮ੍ਰਿਤ ਲਿਆ। ਕਹਿਣ ਲੱਗੇ ਅੱਜ ਸਵਾਦ ਨਹੀਂ ਹੈ, ਚਰਨਾਂ ਦਾ ਅੰਮ੍ਰਿਤ ਦਾ ਅੱਜ ਸਵਾਦ ਨਹੀਂ ਆ ਰਿਹਾ, ਕੋਈ ਅਪਰਾਧ ਨਾ ਕੀਤਾ ਹੋਇਆ ਕਿਸੇ ਨੇ। ਬੁਲਾਇਆ ਉਹ ਸੇਵਕ ਨੂੰ ਵੀ ਅੱਜ ਚਰਨਾਮ੍ਰਿਤ ਦਾ ਸਵਾਦ ਨਹੀਂ, ਕੀ ਗੱਲ, ਕੋਈ ਅਪਰਾਧ ਤਾਂ ਨਹੀਂ ਹੋ ਗਿਆ, ਕੋਈ ਸਾਧੂ ਸੰਤ ਰਹਿ ਤਾਂ ਨਹੀਂ ਗਿਆ? ਕਹਿੰਦਾ ਹਾਂ ਮਹਾਰਾਜ, ਇੱਕ ਸਾਧੂ ਰਹਿ ਗਿਆ। ਵੀ ਕਿਉਂ ਰਹਿ ਗਿਆ ਉਹ? ਕਹਿੰਦੇ ਮਹਾਰਾਜ ਸਾਰੇ ਸੰਤਾਂ ਦੇ ਚਰਨ ਧੋਤੇ ਨੇ, ਲੇਕਿਨ ਇੱਕ ਸਾਧੂ ਨੂੰ ਕੋਹੜ ਹੋਇਆ ਦਾ, ਅਸੀਂ ਉਸ ਕੋਹੜੀ ਦਾ ਫਿਰ ਚਰਨਾਮ੍ਰਿਤ ਨਹੀਂ ਲਿਆ। ਉਹ ਸੰਤ ਕਹਿਣਗੇ ਇਸੇ ਕਰਕੇ ਅੱਜ ਸਵਾਦ ਨਹੀਂ ਆਇਆ, ਤੁਸੀਂ ਸਾਧੂ ਦੇ ਸਾਰੇ ਦੇ ਚਰਨਾਮ੍ਰਿਤ ਨਾ ਲਿਆ, ਜਿਸ ਕਰਕੇ ਅੱਜ ਸਵਾਦ ਨਹੀਂ ਆਇਆ। ਆਪ ਦੌੜੇ ਗਏ, ਲੱਭਿਆ ਉਹ ਸੰਤ ਨੂੰ, ਕਿੱਥੇ ਉਹ ਕੋਹੜੀ ਸੰਤ, ਜਾ ਕੇ ਆਪ ਚਰਨ ਧੋ ਕੇ ਉਹ ਚਰਨਾਮ੍ਰਿਤ ਲਿਆ। ਕਹਿੰਦੇ ਹੁਣ ਆ ਗਿਆ ਸਵਾਦ, ਕਿਉਂਕਿ ਇਹਨਾਂ ਨੇ ਵਿਤਕਰਾ ਕੀਤਾ, ਸਾਧੂ ਦੀ ਕਮੀ ਦੇਖੀ ਵੀ ਉਹਨੂੰ ਕੋਹੜ ਹੋਇਆ ਤਾਂ ਉਹਦੇ ਚਰਨ ਨਹੀਂ ਧੋਏ, ਪਰ ਇਹਨਾਂ ਨੇ ਆਪ ਜਾ ਕੇ ਸਾਧੂ ਚਰਨ ਧੋ ਲਏ। ਗੁਰੂ ਨੇ ਕਿਹਾ ਸੀ ਬੜੀ ਕਠਿਨ ਹੁੰਦੀ ਸੰਤਾਂ ਦੀ ਸੇਵਾ, ਕਿਉਂਕਿ ਕਈ ਤਾਂ ਮਨਾ ਹੀ ਕਰ ਦੇਣਗੇ, ਮੱਥਾ ਟੇਕਣਾ ਵੀ ਮਨਾ ਕਰ ਦੇਣਗੇ, ਚਰਨਾਂ ਧੋਣ ਨੂੰ ਤਾਂ ਮਨਾ ਹੀ ਕਰਨਗੇ ਹੀ। ਆਪਣੇ ਆਪਣੇ ਸੁਭਾਅ ਦੇ ਹੁੰਦੇ ਸਾਰੇ ਸੰਤ, ਕਈ ਤਾਂ ਦੂਰੋਂ ਮਨਾ ਕਰ, ਬਿਲਕੁਲ ਅੱਗੇ ਨਹੀਂ ਆਉਣਾ, ਮੱਥਾ ਨਹੀਂ ਟੇਕਣਾ। ਕਈ ਪ੍ਰੇਮ ਨਾਲ ਮੰਨ ਲੈਂਦੇ ਨੇ ਵੀ ਚਲੋ ਅਸੀਂ ਵੀ ਮੱਥਾ ਟੇਕ ਦਿੱਤਾ। ਵਧੀਆ ਤਰੀਕਾ ਹੁੰਦਾ, ਕੋਈ ਮੱਥਾ ਟੇਕਣ ਆਉਂਦਾ, ਪਤਾ ਲੱਗ ਜਾਂਦਾ ਮੱਥਾ ਟੇਕਣ ਆ ਰਿਹਾ, ਮਨੋਂ ਪਹਿਲੇ ਹੀ ਉਹਨੂੰ ਹੀ ਮੱਥਾ ਟੇਕ ਦਿਓ।
ਆਪੇ ਬਰਾਬਰ ਹੋ ਜਾਂਦਾ, ਕਿਉਂਕਿ ਉਸਨੇ ਮੰਨਣਾ ਨਹੀਂ। ਜਿਹੜੇ ਸੰਗਤ ਆਇਆ ਪ੍ਰੇਮ ਨਾਲ ਮੱਥਾ ਟੇਕਣ ਆਇਆ, ਕਈ ਕਰੋਧੀ ਹੁੰਦੇ ਤਾਂ ਮਨਾ ਕਰ ਦਿੰਦੇ ਨੇ, ਪਰ ਜਿਹੜੇ ਫਿਰ ਸੰਤੋਸ਼ੀ ਹੁੰਦੇ ਨੇ ਤੇ ਮਨਾ ਨਹੀਂ ਕਰ ਪਾਉਂਦੇ, ਤੇ ਪਹਿਲੇ ਮਨੋਂ ਹੀ ਉਹਨਾਂ ਨੂੰ ਮੱਥਾ ਟੇਕ ਦਿੰਦੇ। ਕਈ ਵਾਰੀ ਪ੍ਰਭੂ ਆ ਜਾਂਦੇ ਨੇ, ਇਸ ਤਰ੍ਹਾਂ ਪੇਪਰ ਪਾ ਦਿੰਦੇ ਨੇ, ਆਪ ਹੀ ਐਸਾ ਕੋਈ ਰੂਪ ਧਾਰਨ ਕਰਨਗੇ ਵੀ ਉਸ ਬੰਦੇ ਦੀ ਸ਼ਰਧਾ ਹੀ ਨਾ ਰਹੇ। ਜਿੱਦਾਂ ਕੋਹੜੀ ਬਣ ਕੇ ਆ ਗਏ, ਉਹਨਾਂ ਦੀ ਸ਼ਰਧਾ ਹੀ ਨਹੀਂ ਰਹੀ ਵੀ ਕੋਹੜੀ ਦੇ ਕਿੱਦਾਂ ਚਰਨ ਧੋਈਏ, ਕਿੱਦਾਂ ਪੀਵੀਏ ਇਹਦੇ ਚਰਨ ਤੋਂ ਚਰਨ ਅੰਮ੍ਰਿਤ। ਪ੍ਰਭੂ ਐਸੀ ਲੀਲਾ ਵੀ ਕਰ ਦਿੰਦੇ ਨੇ। ਪਰ ਉਹਨੇ ਸੋਚ ਲਿਆ ਸੀ ਵੀ ਸੰਤਾਂ ਦੇ ਦਰਸ਼ਨ ਕਰਨੇ ਨੇ, ਜੋ ਵੀ ਹੋ ਜਾਏ, ਜੈਸੀ ਕੋਈ ਪ੍ਰੀਖਿਆ ਲੈਣੀ ਪ੍ਰਭੂ ਪ੍ਰੀਖਿਆ ਵੀ ਲੈ ਲੈ, ਪਰ ਅਸੀਂ ਪੂਰਾ ਉਤਰਨਾ ਜ਼ਰੂਰ ਹੈ। ਜਾ ਕੇ ਉਹ ਕੋਹੜੀ ਸੰਤਾਂ ਦੇ ਚਰਨ ਧੋਏ ਵੀ ਤੇ ਅੱਜ ਬੜਾ ਹੁਣ ਸਵਾਦ ਆਇਆ, ਵੀ ਹੁਣ ਸਵਾਦ ਆਇਆ। ਉਸ ਵੇਲੇ ਸਵਾਦ ਹੀ ਨਹੀਂ ਆ ਰਿਹਾ ਸੀ, ਕਿਉਂਕਿ ਅਪਰਾਧ ਇਹਨਾਂ ਨੇ ਕੀਤਾ, ਇੱਕ ਸੰਤ ਨੂੰ ਛੱਡ ਦਿੱਤਾ। ਬੜੇ ਆਨੰਦ ਹੋ ਕੇ ਬੈਠੇ ਉਹਦੇ ਬਚਨ ਬਿਲਾਸ ਹੋ ਰਹੇ ਨੇ। ਇਹਨੇ ਚ ਰੌਲਾ ਪੈ ਗਿਆ ਲੰਗਰ ਵਿੱਚ, ਸਾਧੂ ਭੋਜਨ ਕਰ ਰਹੇ ਸਨ। ਇੱਕ ਸਾਧੂ ਵਿਗੜ ਗਏ ਸੇਵਾਦਾਰ ਦੇ ਉੱਪਰ। ਸੇਵਾਦਾਰ ਵੀ ਉਲਟੀ ਸਿੱਧੀਆਂ ਗੱਲਾਂ ਕਰਨ ਲੱਗਾ। ਦੌੜ ਕੇ ਸੰਤ ਆਪ ਚਲੇ ਗਏ ਵੀ ਕੀ ਗੱਲ ਹੋਈ। ਉਹ ਸਾਧੂ ਭੋਜਨ ਕਰ ਰਹੇ ਸਨ ਤੇ ਉਹਨਾਂ ਨੇ ਪੱਤਲ ਆਪਣੀ ਉਠਾਈ, ਉਹ ਜ਼ੋਰ ਦੀ ਉਹ ਸੰਤਾਂ ਦੇ ਮੂੰਹ ਤੇ ਮਾਰ ਦਿੱਤੀ। ਆਪਣੇ ਘਰ ਆਏ ਸਾਧੂ, ਉਹਨੂੰ ਭੋਜਨ ਕਰਾ ਰਹੇ ਨੇ, ਔਰ ਉਹਨੇ ਪੱਤਲ ਉਠਾ ਕੇ ਮੂੰਹ ਤੇ ਮਾਰ ਦਿੱਤੀ। ਉਹਨੇ ਹੱਥ ਜੋੜੇ, ਮਹਾਰਾਜ ਬਹੁਤ ਕਿਰਪਾ ਕੀਤੀ ਆਪ ਨੇ, ਐਨੀ ਬਖਸ਼ਿਸ਼ ਕਿਰਪਾ ਕੀਤੀ, ਮੈਂ ਇਹ ਸੀਤ ਪ੍ਰਸ਼ਾਦ ਲੈਣਾ ਰੋਜ਼ ਤੁਹਾਡਾ, ਅੱਜ ਤੇ ਆਪ ਨੇ ਕਿਰਪਾ ਕੀਤੀ, ਸਾਰੇ ਮੂੰਹ ਤੇ ਵੀ ਆਪਣਾ ਸੀਤ ਪ੍ਰਸ਼ਾਦ ਪਾਤਾ। ਬੜੀ ਆਪਦੀ ਕਿਰਪਾ, ਬੜੀ ਆਪਦੀ ਮਿਹਰ, ਲੇਟ ਕੇ ਮੱਥਾ ਟੇਕਣ ਨੂੰ ਵੀ ਆਪ ਨੇ ਅੱਜ ਸਾਰਾ ਮੇਰਾ ਸਰੀਰ ਹੀ ਪਵਿੱਤਰ ਕਰਤਾ। ਸੰਤਾਂ ਦੀ ਜੂਠਨ ਮੈਂ ਰੋਜ਼ ਖਾਂਦਾ, ਸੀਤ ਪ੍ਰਸ਼ਾਦ ਲੈਂਦਾ ਮੈਂ ਰੋਜ਼, ਅੱਜ ਆਪ ਨੇ ਤੇ ਇੰਨੀ ਕਿਰਪਾ ਕੀਤੀ ਕਿ ਸਾਰਾ ਮੂੰਹ ਹੀ ਮੇਰਾ ਭਰਤਾ। ਬਹੁਤ ਆਨੰਦ ਹੈ। ਔਰ ਜਿਉਂ ਹੀ ਲੇਟਿਆ, ਉੱਠ ਕੇ ਦੇਖਿਆ ਤੇ ਪ੍ਰਭੂ ਖੜੇ ਨੇ, ਦਰਸ਼ਨ ਹੋ ਗਏ। ਐਸੀ ਪ੍ਰੀਖਿਆ ਪ੍ਰਭੂ ਲੈਂਦੇ ਨੇ। ਇਸ ਥਾਂ ਤੇ ਆਪ ਰਾਜਮਾਨ ਹੋ। ਇੱਥੇ ਦੇ ਮਹਾਂਪੁਰਸ਼ ਸੰਤ ਬਾਬਾ ਨੈਣ ਹਰੀ ਜੀ, ਉਹਨਾਂ ਨਾਲ ਵੀ ਐਸਾ ਇੱਕ ਵਾਰੀ ਵਾਕਿਆ ਹੋਇਆ। ਇੱਥੇ ਗੁਫਾ ਵਾਲੀ ਜਗ੍ਹਾ ਲੰਗਰ ਹੁੰਦਾ ਸੀ, ਗਰਮ ਹਾਲ ਦੇ ਵਿੱਚ ਉੱਥੋਂ ਵਰਤਾਈ ਦਾ ਸੀ, ਤੇ ਬਾਅਦ ਵਿੱਚ ਫਿਰ ਗੁਫਾ ਦੇ ਵਿੱਚੋਂ ਹੀ ਲੰਗਰ ਵਰਤਾਈ ਜਾਂਦਾ ਸੀ। ਤੋ ਕੋਈ ਸੰਤ ਆਏ, ਚਾਰ ਪੰਜ ਸੰਤ ਸਨ, ਨਾਲ ਹੀ ਮੰਦਰ ਵਾਲੇ ਪਾਸੇ ਧੂਣਾ ਲੱਗਾ ਹੁੰਦਾ ਸੀ, ਉੱਥੇ ਬੈਠਦੇ ਸਨ ਸੰਤ।
ਤੇ ਉਹਨਾਂ ਨੇ ਕਿਹਾ, ਜੀ ਅਸੀਂ ਭੋਜਨ ਉੱਥੇ ਧੂਣੇ ਤੇ ਬੈਠ ਕੇ ਕਰਾਂਗੇ, ਸਾਨੂੰ ਭੋਜਨ ਪਾ ਦਿਓ ਚਾਰ ਪੰਜ ਥਾਲੀਆਂ। ਬਾਬੇ ਨੇ ਚਾਰ ਪੰਜ ਥਾਲੀਆਂ ਭਰ ਕੇ ਲੰਗਰ ਭੋਜਨ ਉਹਨਾਂ ਨੇ ਭੇਜ ਦਿੱਤਾ, ਪਰ ਧੂਣੇ ਤੇ ਬੈਠ ਕੇ ਖਾਵਾਂਗੇ। ਥੋੜ੍ਹੀ ਦੇਰ ਬਾਅਦ ਆਏ, ਇੱਕ ਆਇਆ ਤਾਂ ਉਹ ਥਾਲੀ ਉਹਨੇ ਉਠਾ ਕੇ ਬਾਬੇ ਦੇ ਮੂੰਹ ਤੇ ਮਾਰ ਦਿੱਤੀ, ਸਾਰਾ ਭਰ ਗਿਆ, ਕੱਪੜੇ ਕੁਪੜੇ ਸਾਰੇ। ਬਾਬੇ ਮੁਸਕਰਾਉਂਦੇ ਰਹੇ। ਉੱਠੇ, ਸਰੋਵਰ ਨਾਲ ਹੀ ਇਸ਼ਨਾਨ ਕੀਤਾ, ਬਸਤਰ ਬਦਲ ਕੇ ਆਏ। ਕਹਿੰਦੇ, ਬੈਠੋ ਆਪ, ਅਸੀਂ ਹੁਣ ਚਾਹ ਬਣਾਉਂਦੇ, ਚਾਹ ਲੈ ਲਓ। ਆਪ ਨੂੰ ਸਵਾਦ ਨਹੀਂ ਆਇਆ ਕੋਈ ਚੀਜ਼ ਦਾ, ਹੋਰ ਚੀਜ਼ ਕਹੋ ਬਣਾ ਦਿੰਦੇ। ਐਸੇ ਪ੍ਰੇਮ ਨਾਲ ਉਹ ਵੀ ਚਰਨਾਂ ਤੇ ਢਹਿ ਪਏ ਵੀ ਅਸੀਂ ਤਾਂ ਦੇਖਿਆ ਇਹਨੂੰ ਪ੍ਰੀਖਿਆ ਲੈ ਕੇ ਵੀ ਸੰਤਾਂ ਦੀ ਸੇਵਾ ਕਰਦੇ ਨੇ, ਕੀ ਕਰਦੇ ਨੇ। ਤੇ ਉਹ ਥਾਲੀ ਖਾ ਕੇ ਜੂਠੀ ਕੁਝ ਬਚ ਗਏ ਜਿਹੜੇ ਉਹ ਲਿਆ ਕੇ ਮੂੰਹ ਤੇ ਮਾਰਤਾ। ਐਸੇ ਐਸੇ ਵੀ ਸੰਤ ਹੁੰਦੇ, ਕਈ ਤਰ੍ਹਾਂ ਦੇ ਖਿਆਲ ਦੇ ਸੰਤ ਹੁੰਦੇ। ਤੇ ਸੰਤਾਂ ਦੀ ਸੇਵਾ ਬੜੀ ਮੁਸ਼ਕਿਲ ਹੁੰਦੀ। ਬਹੁਤ ਸਾਰੇ ਸੰਤ ਤਰ੍ਹਾਂ ਤਰ੍ਹਾਂ ਦੇ ਆਉਂਦੇ ਨੇ ਇੱਥੇ। ਪਹਿਲੇ ਸਮੇਂ ਸੰਤ ਮਹਾਤਮਾ ਹੀ ਜ਼ਿਆਦਾ ਆਉਂਦੇ ਸਨ, ਗ੍ਰਸਤੀ ਲੋਕ ਬੜੇ ਘੱਟ ਆਉਂਦੇ ਸਨ, ਕਿਉਂ ਪੈਦਲ ਰਸਤਾ ਹੁੰਦਾ ਸੀ ਤੇ ਪੈਦਲ ਮਹਾਤਮਾ ਲੋਕ ਯਾਤਰਾ ਕਰਦੇ ਸਨ। ਤੇ ਇੱਥੇ ਆ ਕੇ ਬੜੇ ਰੋਹਬ ਨਾਲ ਕਹਿੰਦੇ ਹੁੰਦੇ ਸਨ ਵੀ ਲਿਆਓ, ਗ੍ਰਸਤੀ ਹੋ ਬੈਠੇ, ਇਹ ਲਾਓ, ਇਹ ਚੀਜ਼ ਲਿਆ ਕੇ ਦਿਓ, तो भोजन हम अपने आप बनाएंगे। बाबा जी कहा भी भोजन तैयार है, आ करो। नहीं, हम खुद बनाएंगे, लियाओ हम सामग्री दो हमें, जल्दी करो। ਸਾਰੇ ਸਮੱਗਰੀ ਬਾਬਾ ਬੜੇ ਪ੍ਰੇਮ ਨਾਲ ਦੇਣਾ ਵੀ ਲਓ ਜੀ, ਆਲੂ ਲੈ ਲਓ, ਆਟਾ ਲੈ ਲਓ, ਚਾਵਲ ਲੈ ਲਓ, ਘੀ ਲਾ ਦਿਓ, ਤੇਲ ਲਿਆ ਦਿਓ, ਸਭ ਸਮੱਗਰੀ ਸਜਾ ਕੇ ਲਾਉਂਦੇ ਨੇ। ਫਿਰ ਵੀ ਆ ਕੇ ਕਈ ਬੜਾ ਗੁੱਸਾ ਕਰਦੇ ਸਨ, ਇਹ ਚੀਜ਼ ਅੱਛੀ ਨਹੀਂ ਦੇਈ। ਅਭੀ ਕਹਿੰਦੇ ਹੋਰ ਲੈ ਲਓ ਆਪ। ਬੜੇ ਪ੍ਰੇਮ ਨਾਲ, ਕਦੀ ਨਹੀਂ ਗੁੱਸਾ ਕੀਤਾ। ਉਹ ਜਾਣ ਜਾਣ ਕੇ ਗੁੱਸਾ ਦਵਾਉਂਦੇ ਹੁੰਦੇ ਸਨ, ਐਸੇ ਸੰਤ ਹੁੰਦੇ ਸਨ। ਕਹਿੰਦੇ ਇਸ ਕਰਕੇ ਸੰਤਾਂ ਦੀ ਸੇਵਾ ਬੜੀ ਕਰੜੀ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਬਾਅਦ ਸੁੱਖ ਬੜਾ ਮਿਲਦਾ। ਸੰਤਾਂ ਦੀ ਸੇਵਾ ਬੜੀ ਕਰੜੀ ਹੁੰਦੀ, ਲੇਕਿਨ ਫਿਰ ਬਾਅਦ ਸੁੱਖ ਹੀ ਸੁੱਖ ਪ੍ਰਾਪਤ ਹੁੰਦਾ। ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂਰ ਤਨ ਲਾਵੇ। ਇਸ ਤਰ੍ਹਾਂ ਨਾਲ ਪ੍ਰਭੂ ਦੀ ਪ੍ਰਸੰਨਤਾ ਛੇਤੀ ਹੋ ਜਾਂਦੀ। ਤੋਂ ਛੇਤੀ ਨਾਲ ਉਹਨੂੰ ਦਰਸ਼ਨ ਹੋ ਗਏ।
ਮਨ ਤਨ ਅਰਪ ਧਰੇ ਗੁਰ ਆਗੇ, ਸਤ ਪਦਾਰਥ ਪਾਵੇ। ਕਹਿੰਦੇ ਮਨ ਤਨ ਸਾਰਾ ਹੀ ਅਰਪਣ ਕਰਦੇ ਗੁਰੂ ਦੇ ਅੱਗੇ, ਫਿਰ ਸਤ ਵਸਤੂ ਪ੍ਰਾਪਤ ਹੋਏਗੀ, ਪਰਮੇਸ਼ਰ ਦੀ ਪ੍ਰਾਪਤੀ ਤਾਂ ਹੋਏਗੀ। ਜੇ ਸਤ ਵਸਤੂ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ ਤੇ ਸੰਤਾਂ ਦੀ ਚਰਨ ਧੂੜੀ ਲਵੇ, ਸੰਤਾਂ ਦਾ ਚਰਨਾਮਿਤ ਪੀਵੇ, ਉਹਨਾਂ ਦੀ ਸੇਵਾ ਕਰੇ, ਮਨ ਤਨ ਅਰਪਣ ਕਰਦੇ ਸਾਰਾ ਕੁਛ ਹੀ। ਮਨ ਤਨ ਅਰਪ ਧਰੇ ਗੁਰ ਆਗੇ, ਆਪਣੇ ਗੁਰੂ ਦੇ ਅੱਗੇ ਅਰਪਣ ਕਰ ਦੇਵੇ, ਸਤ ਪਦਾਰਥ ਪਾਵੇ, ਫਿਰ ਸਤ ਪਦਾਰਥ ਦੀ ਪ੍ਰਾਪਤੀ, ਸੱਚ ਦੀ ਪ੍ਰਾਪਤੀ, ਪਰਮੇਸ਼ਰ ਦੀ ਪ੍ਰਾਪਤੀ ਹੋਏਗੀ। ਜੋ ਜੋ ਸੁਨੇ ਪੇਖੇ ਲਾਏ ਸਰਧਾ, ਤਾ ਕਾ ਜਨਮ ਮਰਨ ਦੁਖ ਭਾਗੇ। ਉੱਦਾਂ ਨਹੀਂ ਹੁੰਦਾ। ਜੋ ਜੋ ਸੁਨੇ ਪੇਖੇ ਲਾਏ ਸ਼ਰਧਾ, ਸ਼ਰਧਾ ਨਾਲ ਉਹਨਾਂ ਦੇ ਬਚਨ ਸੁਣੇ, ਪ੍ਰੇਮ ਨਾਲ ਉਹਨਾਂ ਦੀ ਸੇਵਾ ਕਰੇ, ਤਾ ਕਾ ਜਨਮ ਮਰਨ ਦੁੱਖ ਭਾਗੇ, ਉਹਦਾ ਫਿਰ ਜਨਮ ਮਰਨ ਕੱਟਿਆ ਜਾਂਦਾ। ਐਸੀ ਨਿਰਤ ਨਰਕ ਨਿਵਾਰੇ, ਨਾਨਕ ਗੁਰਮੁਖ ਜਾਗੇ। ਇਸ ਤਰ੍ਹਾਂ ਦਾ ਗੁਰੂਆਂ ਦੇ ਅੱਗੇ ਨੱਚਣਾ, ਉਹਨਾਂ ਦੇ ਗੁਣ ਗਾਇਨ ਕਰਕੇ ਨੱਚਣਾ ਨਰਕਾਂ ਤੋਂ ਛੁਡਾ ਦਿੰਦਾ। ਐਸੀ ਨਿਰਤ ਨਰਕ ਨਿਵਾਰੇ, ਨਰਕਾਂ ਤੋਂ ਬਚਣਾ ਹੈ ਤਾਂ ਕਹਿੰਦੇ ਉਹ ਗੁਰੂ ਦੇ ਅੱਗੇ ਉਹਦੇ ਗੁਣ ਗਾਇਨ ਕਰਦੇ ਹੋ ਨੱਚ, ਉਹਨੇ ਚਰਨਾਮਿਤ ਲਓ, ਉਹਨਾਂ ਦੀ ਚਰਨ ਧੂੜੀ ਸਰੀਰ ਤੇ ਲਗਾਓ, ਹੁਕਮ ਮੰਨੋ ਤੇ ਇੱਦਾਂ ਨੱਚੋ, ਯਾਨੀ ਉਹਨਾਂ ਦੇ ਹੁਕਮ 'ਚ ਨੱਚੋ, ਦੌੜ ਜਾਓ ਇੱਧਰ ਉੱਧਰ, ਜਿੱਥੇ ਭੇਜਦੇ ਦੌੜੇ ਜਾਓ, ਨੱਚੋ। ਕਹਿੰਦੇ ਇਹਦੇ ਇਸ਼ਾਰੇ ਤੇ ਨੱਚਦਾ, ਯਾਨੀ ਹੁਕਮ ਮੰਨਦਾ। ਤੇ ਕਹਿੰਦੇ ਐਸੀ ਨਿਰਤ ਨਰਕ ਨਿਵਾਰੇ, ਇਹੋ ਜਿਹਾ ਜਿਹੜਾ ਹੁਕਮ 'ਚ ਚੱਲਣਾ, ਦੌੜਨਾ, ਇਹ ਨੱਚਣਾ, ਇਹ ਨਰਕ ਦੂਰ ਕਰਦੀ ਹੈ। ਨਾਨਕ ਗੁਰਮੁਖ ਜਾਗੇ, ਜਿਹੜੇ ਗੁਰਮੁਖ ਹੈ ਉਹ ਜਾਗੇ ਨੇ, ਉਹ ਕਰਦੇ ਨੇ ਇਸ ਸੇਵਾ, ਕੋਈ ਗਲਾਨੀ ਨਹੀਂ ਕਰਦੇ, ਹੁਕਮ 'ਚ ਰਹਿੰਦੇ ਹਮੇਸ਼ਾ, ਸੱਤ ਬਚਨ, ਜਿਸ ਵੇਲੇ ਜੋ ਹੁਕਮ ਹੋ ਗਿਆ ਉਸ ਵੇਲੇ ਕਰਦੇ ਨੇ। ਕਹਿੰਦੇ ਐਸੇ ਗੁਣ ਜਦੋਂ ਆਉਂਦੇ ਨੇ ਫਿਰ ਉਹ ਪ੍ਰਭੂ ਦੀ ਪ੍ਰਾਪਤੀ ਕਰਦੇ, ਪ੍ਰਭੂ ਦਾ ਦਰਸ਼ਨ ਫਿਰ ਪ੍ਰਾਪਤ ਹੋ ਜਾਂਦਾ।